ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਤੇਰੇ ਉੱਤੇ ਲਾਈ ਮੈਂ ਤਾਂ ਆਸ ਸੱਚੇ ਪਾਤਸ਼ਾਹ, ਮੋੜੀਂ ਨਾ ਤੂੰ ਕਰਕੇ ਨਿਰਾਸ਼ ਸੱਚੇ ਪਾਤਸ਼ਾਹ। ਤੇਰੇ ਉੱਤੋਂ ਲਾਈ ਮੈਂ ਤਾਂ ਆਸ ਸੱਚੇ ਪਾਤਸ਼ਾਹ, ਮੋੜੀਂ ਨਾ ਤੂੰ ਕਰਕੇ ਨਿਰਾਸ਼ ਸੱਚੇ ਪਾਤਸ਼ਾਹ। ਤੇਰੇ ਨਾਮ ਦੀ ਫੇਰ ਦੇ ਮਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁਨੀਆ ਬੇਸ਼ੱਕ ਰੁੱਸ ਜੇ। ਸਾਡੀ ਝੋਲੀ ਵਿੱਚ ਪਾ ਦੋ ਖੁਸ਼ੀਆਂ ਤੇ ਸੁੱਖ ਜੀ, ਕਰ ਦੋ ਮਿਹਰ ਦਾਤਾ ਟੁੱਟ ਜਾਣ ਦੁੱਖ ਜੀ। ਕਰ ਦੋ ਮਿਹਰ ਦਾਤਾ ਟੁੱਟ ਜਾਣ ਦੁੱਖ ਜੀ। ਤੇਰੇ ਬਾਝੋਂ ਦਾਤਾ ਲਈਆਂ ਕਿਸੇ ਸਾਰਾਂ ਨਾ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੀ, ਦੁਨੀਆ ਬੇਸ਼ੱਕ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੀ, ਦੁਨੀਆ ਬੇਸ਼ੱਕ ਰੁੱਸ ਜੇ।